ਐਵੇਂ ਉਹਦਾ ਮੂੰਹ ਜਿਹਾ ਬਣਾ ਕੇ। ਆਪ ਵੀ ਦੇਖ ਲੈ ਪਾਸੇ ਕਿੱਦਾਂ ਵਧਾਏ ਆ, ਤੈਨੂੰ ਆਪ ਨੂੰ ਕੀ ਆਉਂਦਾ? ਲੈ ਡੈਡੀ ਦੇ ਹੀ ਕਰੀ ਜਾਂਦੇ ਆਪਦੀ ਤਾਂ।
ਹੇ ਬਾਬਾ ਹੇ।
ਕੀ ਉਹ ਦੱਸ?
ਮੇਰਾ ਛੋਟਾ ਛੋਟਾ ਬੱਚਾ।
ਐਵੇਂ ਆਪ ਨੂੰ ਕੁਛ ਆਉਂਦਾ ਜਾਂਦਾ ਨਹੀਂ, ਦੂਜੇ ਨੂੰ ਨਿੰਦੀ ਜਾਣਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਨਾ ਹੁਣੀ ਉੱਠਿਆ ਜੇ ਸੀ ਥੋੜਾ ਟਾਈਮ ਪਹਿਲਾਂ, ਬਸ ਅਜੇ ਕੁਛ ਖਾਧਾ ਜਿਹਾ ਉੱਠ ਕੇ, ਤੇ ਉੱਠਦੇ ਹੀ ਮੈਂ ਰੀਲਾਂ ਹੀ ਦੇਖਣ ਲੱਗ ਗਿਆ। ਰੀਲਾਂ ਦੇਖਣ ਲੱਗ ਗਿਆ ਤੇ ਉਹ Johnny Lever ਦੀ ਕੁੜੀ ਨਾ ਉਹਦੀ ਰੀਸ ਲਾਈ ਜਾਂਦੀ ਆ, ਉਹ ਜਿਹੜੀ ਹੀਰਾ ਮੰਡੀ 'ਚ ਨਹੀਂ ਆਲਮ। ਠੀਕ ਆ ਭਾਈ, ਉਹਨੇ ਵਧੀਆ ਕੰਮ ਕੀਤਾ, ਐਕਟਿੰਗ ਕੀਤੀ ਹੈ। ਐਵੇਂ ਉਹਦਾ ਮੂੰਹ ਜਿਹਾ ਬਣਾ ਕੇ। ਆਪ ਵੀ ਦੇਖ ਲੈ ਪਾਸੇ ਕਿੱਦਾਂ ਵਧਾਏ ਆ, ਤੈਨੂੰ ਆਪ ਨੂੰ ਕੀ ਆਉਂਦਾ? ਲੈ ਡੈਡੀ ਦੇ ਹੀ ਕਰੀ ਜਾਂਦੇ ਆਪਦੀ ਤਾਂ।
ਹੇ ਬਾਬਾ ਹੇ।
ਕੀ ਉਹ ਦੱਸ?
ਮੇਰਾ ਛੋਟਾ ਛੋਟਾ ਬੱਚਾ।
ਐਵੇਂ ਆਪ ਨੂੰ ਕੁਛ ਆਉਂਦਾ ਜਾਂਦਾ ਨਹੀਂ, ਦੂਜੇ ਨੂੰ ਨਿੰਦੀ ਜਾਣਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਨਾ ਹੁਣੀ ਉੱਠਿਆ ਜੇ ਸੀ ਥੋੜਾ ਟਾਈਮ ਪਹਿਲਾਂ, ਬਸ ਅਜੇ ਕੁਛ ਖਾਧਾ ਜਿਹਾ ਉੱਠ ਕੇ, ਤੇ ਉੱਠਦੇ ਹੀ ਮੈਂ ਰੀਲਾਂ ਹੀ ਦੇਖਣ ਲੱਗ ਗਿਆ। ਰੀਲਾਂ ਦੇਖਣ ਲੱਗ ਗਿਆ ਤੇ ਉਹ Johnny Lever ਦੀ ਕੁੜੀ ਨਾ ਉਹਦੀ ਰੀਸ ਲਾਈ ਜਾਂਦੀ ਆ, ਉਹ ਜਿਹੜੀ ਹੀਰਾ ਮੰਡੀ 'ਚ ਨਹੀਂ ਆਲਮ। ਠੀਕ ਆ ਭਾਈ, ਉਹਨੇ ਵਧੀਆ ਕੰਮ ਕੀਤਾ, ਐਕਟਿੰਗ ਕੀਤੀ ਹੈ। ਐਵੇਂ ਉਹਦਾ ਮੂੰਹ ਜਿਹਾ ਬਣਾ ਕੇ। ਆਪ ਵੀ ਦੇਖ ਲੈ ਪਾਸੇ ਕਿੱਦਾਂ ਵਧਾਏ ਆ, ਤੈਨੂੰ ਆਪ ਨੂੰ ਕੀ ਆਉਂਦਾ? ਲੈ ਡੈਡੀ ਦੇ ਹੀ ਕਰੀ ਜਾਂਦੇ ਆਪਦੀ ਤਾਂ।
ਹੇ ਬਾਬਾ ਹੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਨਾ ਹੁਣੀ ਉੱਠਿਆ ਜੇ ਸੀ ਥੋੜਾ ਟਾਈਮ ਪਹਿਲਾਂ, ਬਸ ਅਜੇ ਕੁਛ ਖਾਧਾ ਜਿਹਾ ਉੱਠ ਕੇ, ਤੇ ਉੱਠਦੇ ਹੀ ਮੈਂ ਰੀਲਾਂ ਹੀ ਦੇਖਣ ਲੱਗ ਗਿਆ। ਰੀਲਾਂ ਦੇਖਣ ਲੱਗ ਗਿਆ ਤੇ ਉਹ Johnny Lever ਦੀ ਕੁੜੀ ਨਾ ਉਹਦੀ ਰੀਸ ਲਾਈ ਜਾਂਦੀ ਆ, ਉਹ ਜਿਹੜੀ ਹੀਰਾ ਮੰਡੀ 'ਚ ਨਹੀਂ ਆਲਮ। ਠੀਕ ਆ ਭਾਈ, ਉਹਨੇ ਵਧੀਆ ਕੰਮ ਕੀਤਾ, ਐਕਟਿੰਗ ਕੀਤੀ ਹੈ। ਐਵੇਂ ਉਹਦਾ ਮੂੰਹ ਜਿਹਾ ਬਣਾ ਕੇ। ਆਪ ਵੀ ਦੇਖ ਲੈ ਪਾਸੇ ਕਿੱਦਾਂ ਵਧਾਏ ਆ, ਤੈਨੂੰ ਆਪ ਨੂੰ ਕੀ ਆਉਂਦਾ? ਲੈ ਡੈਡੀ ਦੇ ਹੀ ਕਰੀ ਜਾਂਦੇ ਆਪਦੀ ਤਾਂ।
ਹੇ ਬਾਬਾ ਹੇ।
ਕੀ ਉਹ ਦੱਸ?
ਮੇਰਾ ਛੋਟਾ ਛੋਟਾ ਬੱਚਾ।
ਐਵੇਂ ਆਪ ਨੂੰ ਕੁਛ ਆਉਂਦਾ ਜਾਂਦਾ ਨਹੀਂ, ਦੂਜੇ ਨੂੰ ਨਿੰਦੀ ਜਾਣਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਨਾ ਹੁਣੀ ਉੱਠਿਆ ਜੇ ਸੀ ਥੋੜਾ ਟਾਈਮ ਪਹਿਲਾਂ, ਬਸ ਅਜੇ ਕੁਛ ਖਾਧਾ ਜਿਹਾ ਉੱਠ ਕੇ, ਤੇ ਉੱਠਦੇ ਹੀ ਮੈਂ ਰੀਲਾਂ ਹੀ ਦੇਖਣ ਲੱਗ ਗਿਆ। ਰੀਲਾਂ ਦੇਖਣ ਲੱਗ ਗਿਆ ਤੇ ਉਹ Johnny Lever ਦੀ ਕੁੜੀ ਨਾ ਉਹਦੀ ਰੀਸ ਲਾਈ ਜਾਂਦੀ ਆ, ਉਹ ਜਿਹੜੀ ਹੀਰਾ ਮੰਡੀ 'ਚ ਨਹੀਂ ਆਲਮ। ਠੀਕ ਆ ਭਾਈ, ਉਹਨੇ ਵਧੀਆ ਕੰਮ ਕੀਤਾ, ਐਕਟਿੰਗ ਕੀਤੀ ਹੈ। ਐਵੇਂ ਉਹਦਾ ਮੂੰਹ ਜਿਹਾ ਬਣਾ ਕੇ। ਆਪ ਵੀ ਦੇਖ ਲੈ ਪਾਸੇ ਕਿੱਦਾਂ ਵਧਾਏ ਆ, ਤੈਨੂੰ ਆਪ ਨੂੰ ਕੀ ਆਉਂਦਾ? ਲੈ ਡੈਡੀ ਦੇ ਹੀ ਕਰੀ ਜਾਂਦੇ ਆਪਦੀ ਤਾਂ।
ਹੇ ਬਾਬਾ ਹੇ।
ਕੀ ਉਹ ਦੱਸ?
ਮੇਰਾ ਛੋਟਾ ਛੋਟਾ ਬੱਚਾ।
ਐਵੇਂ ਆਪ ਨੂੰ ਕੁਛ ਆਉਂਦਾ ਜਾਂਦਾ ਨਹੀਂ, ਦੂਜੇ ਨੂੰ ਨਿੰਦੀ ਜਾਣਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਨਾ ਹੁਣੀ ਉੱਠਿਆ ਜੇ ਸੀ ਥੋੜਾ ਟਾਈਮ ਪਹਿਲਾਂ, ਬਸ ਅਜੇ ਕੁਛ ਖਾਧਾ ਜਿਹਾ ਉੱਠ ਕੇ, ਤੇ ਉੱਠਦੇ ਹੀ ਮੈਂ ਰੀਲਾਂ ਹੀ ਦੇਖਣ ਲੱਗ ਗਿਆ। ਰੀਲਾਂ ਦੇਖਣ ਲੱਗ ਗਿਆ ਤੇ ਉਹ Johnny Lever ਦੀ ਕੁੜੀ ਨਾ ਉਹਦੀ ਰੀਸ ਲਾਈ ਜਾਂਦੀ ਆ, ਉਹ ਜਿਹੜੀ ਹੀਰਾ।
ਮੰਡੀ 'ਚ ਨਹੀਂ ਆਲਮ। ਠੀਕ ਆ ਭਾਈ, ਉਹਨੇ ਵਧੀਆ ਕੰਮ ਕੀਤਾ, ਐਕਟਿੰਗ ਕੀਤੀ ਹੈ। ਐਵੇਂ ਉਹਦਾ ਮੂੰਹ ਜਿਹਾ ਬਣਾ ਕੇ ਆਪ ਵੀ ਦੇਖ ਲਾ ਪਾਸੇ ਕਿੱਦਾਂ ਵਧਾਏ ਆ। ਤੈਨੂੰ ਆਪ ਨੂੰ ਕੀ ਆਉਂਦਾ? ਲੈ ਡੈਡੀ ਦੇ ਹੀ ਕਰੀ ਜਾਂਦੇ ਆਪਦੀ ਤਾਂ।
ਹੇ ਬਾਬਾ ਹੇ,
ਕੀ ਉਹ ਦੱਸ?
ਮੇਰਾ ਛੋਟਾ ਛੋਟਾ ਬੱਚਾ।
ਐਵੇਂ ਆਪ ਨੂੰ ਕੁਛ ਆਉਂਦਾ ਜਾਂਦਾ ਨਹੀਂ, ਦੂਜੇ ਨੂੰ ਨਿੰਦੀ ਜਾਂਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਨਾ ਹੁਣੀ ਉੱਠਿਆ ਜਿਹਾ ਸੀ ਥੋੜਾ ਟਾਈਮ ਪਹਿਲਾਂ, ਬਸ ਅਜੇ ਕੁਛ ਖਾਧਾ ਜਿਹਾ ਉੱਠ ਕੇ, ਤੇ ਉੱਠਦੇ ਹੀ ਮੈਂ ਰੀਲਾਂ ਹੀ ਦੇਖਣ ਲੱਗ ਗਿਆ। ਰੀਲਾਂ ਦੇਖਣ ਲੱਗ ਗਿਆ ਤੇ ਉਹ Johnny Lever ਦੀ ਕੁੜੀ ਨਾ ਉਹਦੀ ਰੀਸ ਲਾਈ ਜਾਂਦੀ ਆ, ਉਹ ਜਿਹੜੀ ਹੀਰਾ ਮੰਡੀ 'ਚ ਨਹੀਂ ਆਲਮ। ਠੀਕ ਆ ਭਾਈ, ਉਹਨੇ ਵਧੀਆ ਕੰਮ ਕੀਤਾ, ਐਕਟਿੰਗ ਕੀਤੀ ਹੈ। ਐਵੇਂ ਉਹਦਾ ਮੂੰਹ ਜਿਹਾ ਬਣਾ ਕੇ ਆਪ ਵੀ ਦੇਖ ਲਾ ਪਾਸੇ ਕਿੱਦਾਂ ਵਧਾਏ ਆ। ਤੈਨੂੰ ਆਪ ਨੂੰ ਕੀ ਆਉਂਦਾ? ਲੈ ਡੈਡੀ ਦੇ ਹੀ ਕਰੀ ਜਾਂਦੇ ਆਪਦੀ ਤਾਂ।
ਹੇ ਬਾਬਾ ਹੇ,
ਕੀ ਉਹ ਦੱਸ?
ਮੇਰਾ ਛੋਟਾ ਛੋਟਾ ਬੱਚਾ।
ਐਵੇਂ ਆਪ ਨੂੰ ਕੁਛ ਆਉਂਦਾ ਜਾਂਦਾ ਨਹੀਂ, ਦੂਜੇ ਨੂੰ ਨਿੰਦੀ ਜਾਂਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਨਾ ਹੁਣੀ ਉੱਠਿਆ ਜਿਹਾ ਸੀ ਥੋੜਾ ਟਾਈਮ ਪਹਿਲਾਂ, ਬਸ ਅਜੇ ਕੁਛ ਖਾਧਾ ਜਿਹਾ ਉੱਠ ਕੇ, ਤੇ ਉੱਠਦੇ ਹੀ ਮੈਂ ਰੀਲਾਂ ਹੀ ਦੇਖਣ ਲੱਗ ਗਿਆ। ਰੀਲਾਂ ਦੇਖਣ ਲੱਗ ਗਿਆ ਤੇ ਉਹ Johnny Lever ਦੀ ਕੁੜੀ ਨਾ ਉਹਦੀ ਰੀਸ ਲਾਈ ਜਾਂਦੀ ਆ, ਉਹ ਜਿਹੜੀ ਹੀਰਾ ਮੰਡੀ 'ਚ ਨਹੀਂ ਆਲਮ। ਠੀਕ ਆ ਭਾਈ, ਉਹਨੇ ਵਧੀਆ ਕੰਮ ਕੀਤਾ, ਐਕਟਿੰਗ ਕੀਤੀ ਹੈ। ਐਵੇਂ ਉਹਦਾ ਮੂੰਹ ਜਿਹਾ ਬਣਾ ਕੇ ਆਪ ਵੀ ਦੇਖ ਲਾ ਪਾਸੇ ਕਿੱਦਾਂ ਵਧਾਏ ਆ। ਤੈਨੂੰ ਆਪ ਨੂੰ ਕੀ ਆਉਂਦਾ? ਲੈ ਡੈਡੀ ਦੇ ਹੀ ਕਰੀ ਜਾਂਦੇ ਆਪਦੀ ਤਾਂ।
ਹੇ ਬਾਬਾ ਹੇ।